ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਹਾਂ, ਮੰਗਾ ਲਿਆ ਸਾਰੀਆਂ ਲਿਸਟਾਂ, ਸ਼ਾਨਦਾਰ ਸੜਕਾਂ ਬਣਾਵਾਂਗੇ। ਫਿਰ ਲਾਇਬ੍ਰੇਰੀਆਂ, ਸਕੂਲ, ਸੋਲਰ ਲਾਈਟਾਂ, ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ, ਕਿ ਪਿੰਡਾਂ 'ਚ ਟੋਬਿਆਂ ਦਾ ਬਹੁਤ ਬੁਰਾ ਹਾਲ ਹੈ, ਉਹ ਠੀਕ ਕਰਾਂਗੇ। ਜੋ ਕੁਝ ਨਵਾਂ ਬਣ ਰਿਹਾ ਹੈ, ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ ਹੈ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ। ਉਣੰਜਾ ਹਜ਼ਾਰ ਚਾਰ ਸੌ ਸਤਾਈ। ਤੇ ਤਿੰਨ ਤਰੀਕ ਨੂੰ ਪਟਿਆਲੇ ਸੱਤ ਸੌ ਤੋਂ ਵੱਧ ਹੋਰ ਹੋਣਗੇ, ਪੰਜਾਹ ਹਜ਼ਾਰ ਹੋ ਜੂਗੀ ਪਰ ਤਿੰਨ ਤਰੀਕ ਨੂੰ ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ ਹੋਵੇ, ਨਾ ਵਪਾਰੀ ਦਾ ਪੈਸਾ, ਨਾ ਮਜ਼ਦੂਰ ਦਾ, ਨਾ ਨਰੇਗਾ ਵਾਲਿਆਂ ਦਾ, ਨਾ ਮੁਲਾਜ਼ਮਾਂ ਦਾ। ਉਹ ਉਹ ਟੈਂਕੀਆਂ ਤੇ ਚੜ੍ਹੇ ਫਿਰਦੇ ਸੀ, ਹੁਣ ਰੋਜ਼ ਪੱਕੇ ਵੀ ਕਰ ਰਹੇ ਆ। ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ, ਹਾਈ ਕੋਰਟਾਂ ਦੇ ਆਰਡਰ ਨੇ, ਕਈ ਥੋੜ੍ਹੇ ਜਿਹੇ ਕਾਹਲੇ ਪਏ ਹੋਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਥੋੜ੍ਹਾ ਜਿਹਾ ਸਬਰ ਰੱਖ ਲਓ। ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ, ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ, ਕੀ ਫਾਇਦਾ ਹੋਇਆ ਉਹਦਾ? ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਆ ਪਹਿਲਾਂ ਕਿ ਭਾਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਉਹ ਤਾਂ ਨਹੀਂ ਹੈਗਾ ਨਾ, ਕੋਈ ਕੋਰਟ ਕੋਰਟ ਤਾਂ ਨਹੀਂ ਜਾਊਗਾ ਨਾ, ਫੇਰ ਦਿੰਦੇ ਆ ਨੌਕਰੀ। ਸੀ ਲਗਭਗ ਮਈ ਦੋ ਹਜ਼ਾਰ ਤੇਈ ਦੀ ਗੱਲ ਹੋਣੀ ਚਾਹੀਦੀ ਸਾਹਿਬ, ਮੇਰੇ ਖਿਆਲ ਮਈ ਦੋ ਹਜ਼ਾਰ ਤੇਈ ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਹ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਦਫ਼ਤਰ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਤਿੰਨ ਚਾਰ ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜੀਆਂ ਲਾ ਦਿੰਦੇ ਆ, ਡਿਪਰੈਸਿੰਗ ਜੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਹੈ, ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ ਹੈ।
ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜੀ, ਆਹ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ ਚ ਕਰੀ ਜਾਂਦੇ ਰਹਿੰਦੇ। ਪਹਿਲੇ ਹੀ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। ਦਸ ਕਰੋੜ ਅੱਸੀ ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਐਸਟੀਮੇਟ ਨਾਲੋਂ ਡੇਢ ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ, ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ, ਦੂਜੇ ਜਿਨ੍ਹਾਂ ਦਾ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। ਵੀਹ ਪੱਚੀ ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ ਪੰਜ ਪੰਜ ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ। ਪੰਜਾਹ ਹਜ਼ਾਰ ਦੇ ਨੇੜੇ ਉਣੰਜਾ ਹਜ਼ਾਰ ਚਾਰ ਸੌ ਸਤਾਈ ਹੋ ਗਈਆਂ ਜੀ, ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ, ਉਣੰਜਾ ਹਜ਼ਾਰ ਚਾਰ ਸੌ ਸਤਾਈ। ਤੇ ਤਿੰਨ ਤਰੀਕ ਨੂੰ ਪਟਿਆਲੇ ਸੱਤ ਸੌ ਤੋਂ ਵੱਧ ਹੋਰ ਹੋਣਗੇ, ਪੰਜਾਹ ਹਜ਼ਾਰ ਹੋ ਜੂਗੀ ਪਰ ਤਿੰਨ ਤਰੀਕ ਨੂੰ ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਸੋ ਇਸ ਕਰਕੇ ਇਸੇ ਤਰ੍ਹਾਂ ਅਸੀਂ ਪਾਣੀਆਂ ਦਾ ਕਰ ਰਹੇ ਹਾਂ, ਕੱਸੀਆਂ ਪੁਰਾਣੀਆਂ, ਰਜਵਾਹੇ, ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ, ਕਾਗਜ਼ਾਂ 'ਚ ਹੈਗੇ ਸੀ, ਉਹ ਲੱਭ ਰਹੇ ਹਾਂ, ਲੱਭ ਵੀ ਗਏ। ਜਿੱਥੇ ਨਹੀਂ ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਤੇ, ਪਾਣੀ ਪਹੁੰਚ ਰਿਹਾ, ਮੋਗੇ ਬਣਾ ਰਹੇ ਹਾਂ ਨਹਿਰਾਂ 'ਚ। ਤੁਸੀਂ ਹੈਰਾਨ ਹੋ ਜਾਓਗੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ। ਅੱਜ ਪੌਣੇ ਤਿੰਨ ਸਾਲ ਦੇ ਨੇੜੇ ਤੇੜੇ ਹੋ ਗਏ। ਜਦੋਂ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, ਇੱਕੀ ਪਰਸੈਂਟ।
ਤੇ ਅੱਜ ਕੱਢ ਕੱਢ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ, ਪਾ ਪਾ ਕੇ ਪਾਈਪਾਂ, ਅੱਜ ਅਸੀਂ ਚੁਰਾਸੀ ਪਰਸੈਂਟ ਤੇ ਪਹੁੰਚ ਗਏ, ਚਾਰ ਗੁਣਾ ਵੱਧ ਗਿਆ, ਚਾਰ ਗੁਣਾ। ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁੰਨਾ, ਪੈਂਤੀ ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ। ਉਹਦੇ ਨਾਲ ਕੀ ਹੋਊਗਾ? ਨਹਿਰਾਂ ਦਾ ਪਾਣੀ ਸਾਡਾ ਹੈ, ਅਸੀਂ ਕਿਹੜਾ ਕਿਤੋਂ ਕੋਈ ਕਿਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ, ਸਾਡਾ ਪਾਣੀ ਹੈ। ਨਹਿਰਾਂ ਦਾ ਪਾਣੀ ਆਊਗਾ, ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ। ਟਿਊਬਵੈੱਲ ਜਦੋਂ ਨਹੀਂ ਚਲਾਵਾਂਗੇ, ਕੱਸੀ ਦਾ ਪਾਣੀ ਆ ਗਿਆ, ਤੇ ਬਿਜਲੀ ਦਾ ਵੀ ਖਰਚਾ ਬਚੂਗਾ। ਤੇ ਨਹਿਰ ਦਾ ਪਾਣੀ ਮਿਨਰਲ ਹੁੰਦਾ, ਉਹ ਚ ਤੱਤ ਨੇ, ਉਪਜਾਊ ਸ਼ਕਤੀ ਵਧੂਗੀ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਨੇ ਆ, ਵੈਸੇ ਤਾਂ ਮੈਂ ਥੋੜਾ ਜਿਹਾ ਚਾਹੁੰਦਾ ਸੀਗਾ ਵੀ ਥੋੜਾ ਜਿਹਾ ਲੇਟ ਦੱਸੀਏ, ਕਿਉਂਕਿ ਮੈਂ ਕਿਤੇ ਫੇਰ ਨਾ ਦੁਬਾਰੇ ਪੈ ਨਿਕਲੋ ਤੁਸੀਂ ਉਸ ਕੰਮ ਨੂੰ। ਵੀ ਆਪਣੇ ਪੰਜਾਬ ਦੇ ਵਿੱਚ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ ਪਾਣੀ ਦਾ, ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਹੈ ਲਗਭਗ ਅੱਧੇ ਮੀਟਰ ਤੋਂ ਉੱਪਰ, ਮਤਲਬ ਉੱਚਾ ਹੋ ਗਿਆ, ਉੱਪਰ ਆ ਗਿਆ, ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ। ਮੈਂ ਤਾਂ ਨਹੀਂ ਦੱਸਦਾ ਸੀ ਕਿਤੇ ਫੇਰ ਨਾ ਕੱਢ ਲਓ ਪਾਈਪਾਂ ਵੀ ਆ ਗਿਆ, ਆ ਗਿਆ, ਉੱਤੇ ਆ ਗਿਆ, ਚਲੋ ਚਲੋ ਚਲੋ। ਪਰ ਅਸੀਂ ਤੁਹਾਨੂੰ ਪਾਣੀ ਦੇਵਾਂਗੇ, ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭਵਿੱਖ ਵਾਸਤੇ। ਬਹੁਤ ਮੀਟਿੰਗਾਂ ਕਰਦੇ ਆ, ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ। ਕੱਲ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ, ਮੰਤਰੀ ਸਾਹਿਬ ਉੱਥੇ ਹੀ ਸੀ ਨਾਲ ਮੇਰੇ, ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਹੈ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਫਸਲ ਬਦਲ ਲਓ। ਮੈਂ ਕਿਹਾ ਜੀ ਫਸਲ ਐ ਨਹੀਂ ਬਦਲੀ ਜਾਣੀ, ਉਹ ਚਾਹੇ ਸਾਡੇ ਕੋਲੇ ਬਾਜਰਾ ਬਿਜਵਾ ਲਓ ਸਾਥੋਂ, ਮੱਕੀ ਬਿਜਵਾ ਲਓ, ਸਰੋਂ ਬਿਜਵਾ ਲਓ, ਦਾਲਾਂ ਬਿਜਵਾ ਲਓ, ਸਬਜ਼ੀਆਂ ਬਿਜਵਾ ਲਓ, ਜੋ ਮਰਜ਼ੀ ਬਿਜਵਾ ਲਓ, ਧਰਤੀ ਸਾਡੀ ਬਹੁਤ ਜ਼ਰਖੇਜ਼ ਹੈ, ਉਪਜਾਊ ਹੈ। ਪਰ ਮੈਂ ਕਿਉਂਕਿ ਪਿੰਡਾਂ 'ਚ ਰਿਹਾ, ਮੈਨੂੰ ਪਤਾ ਵੀ ਜੇ ਮੇਰੇ ਕੋਲੇ ਦਸ ਕਿੱਲੇ ਨੇ, ਮੈਂ ਦਸ ਕਿੱਲਿਆਂ 'ਚ ਜੀਰੀ ਲਾਉਣਾ, ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਪੰਜ ਕਿੱਲਿਆਂ 'ਚ ਜੀਰੀ ਲਾਵਾਂ, ਪੰਜ ਕਿੱਲਿਆਂ 'ਚ ਮੈਂ ਮੱਕੀ ਬੀਜ ਲਾਂ, ਬਾਜਰਾ ਬੀਜ ਲਾਂ, ਸਰੋਂ ਬੀਜ ਲਾਂ, ਬੀਜ ਲੂੰਗਾ ਮੈਂ, ਠੀਕ ਹੈ। ਪਰ ਜਿੰਨਾ ਮੈਨੂੰ ਪੰਜ ਕਿੱਲੇ ਜੀਰੀ 'ਚੋਂ ਫਾਇਦਾ ਹੋਊਗਾ, ਮੁਨਾਫਾ ਹੋਊਗਾ, ਬਹੁਤ ਦੇਸੀ ਤਰੀਕੇ ਨਾਲ ਸਮਝਾਉਣਾ ਮੈਂ ਤੁਹਾਨੂੰ, ਉਨੇ ਹੀ ਮੈਨੂੰ ਪੰਜ ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ 'ਚੋਂ ਹੀ ਫਾਇਦਾ ਹੋਣਾ ਚਾਹੀਦਾ, ਚਾਹੇ ਸਰਕਾਰ ਦੇਵੇ ਚਾਹੇ ਸੈਂਟਰ ਸਰਕਾਰ ਦੇਵੇ। ਤਾਂ ਮੈਂ ਫਿਰ ਅਗਲੀ ਵਾਰ ਪੰਜ ਤੋਂ ਮੈਂ ਛੇ ਵੀ ਬੀਜ ਸਕਦਾ ਬਾਜਰਾ, ਵੀ ਇੱਧਰ ਮਿਹਨਤ ਵੀ ਘੱਟ ਹੈ, ਸਪਰੇਅ ਵੀ ਘੱਟ ਹੈ, ਨਹੀਂ ਤਾਂ ਫਿਰ ਮੈਂ ਦਸ ਦੇ ਦਸ ਫੇਰ ਦੁਬਾਰੇ ਜੀਰੀ ਦੇ ਲਾਉਂਗਾ। ਆਹ ਫਰਕ ਕੱਢਣਾ ਪਊਗਾ। ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, ਐਮਐਸਪੀ ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ, ਸਾਨੂੰ ਓਨੇ ਓਨੇ ਕੁ ਦੇ ਦਿਓ, ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ ਹਾਂ ਜੀ ਝੋਨੇ ਤੋਂ। ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦਿੱਤਾ ਹੈ।
ਦੇਸ਼ ਨੂੰ, ਤੇ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ। ਉਹ ਤਾਂ ਬੜੇ ਪ੍ਰਾਊਡ ਨਾਲ ਕਹਿ ਦਿੰਦੇ ਨੇ, ਉਹ ਤਾਂ ਬੜੇ ਮਾਣ ਨਾਲ ਕਹਿ ਦਿੰਦੇ ਨੇ, ਪੰਜਾਬ ਸਾਡੀ ਫੂਡ ਬਾਲ ਹੈ, ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦੇ ਰਿਹਾ ਹੈ, ਅੰਨਦਾਤਾ। ਪੰਦਰਾਂ ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ, ਪਰਾਲੀ ਫੂਕਦੇ ਨੇ। ਮੈਂ ਕਿਹਾ ਜਦੋਂ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕੀਤੇ, ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ? ਹੁਣ ਇਹ ਤਾਰਾਂ ਤੇ ਲੱਗਦੀ ਹੈ, ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ, ਉਹ ਤਾਂ ਪਰਾਲੀ ਨਾਲ ਆਊਗੀ। ਉਹ ਬੈਠੇ ਨੇ ਬਾਬੂ ਦਫ਼ਤਰਾਂ 'ਚ, ਉਹਨੂੰ ਪਤਾ ਕੱਖ ਨਹੀਂ ਜੀ। ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ। ਸਭ ਤੋਂ ਪਹਿਲਾਂ ਤਾਂ ਧੂਆਂ ਸਾਡੇ ਫੇਫੜਿਆਂ ਵਿੱਚ ਦੀ, ਸਾਡੇ ਪਿੰਡ ਉੱਤੋਂ ਦੀ ਲੰਘਦਾ ਨਾ। ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ, ਲਾਹੌਰ ਵਾਲੇ ਵੀ ਕਹਿਣ ਲੱਗੇ। ਲੈ, ਉਹ ਲਾਹੌਰ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਚਿੱਠੀ ਲਿਖੂੰ ਭਗਵੰਤ ਮਾਨ ਨੂੰ, ਤੁਹਾਡਾ ਧੂੰਆਂ ਲਾਹੌਰ ਆਉਂਦਾ। ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ, ਸਾਡੇ ਵਾਲੇ ਤਾਂ ਗੇੜੀ ਕੱਢੀ ਜਾਂਦੇ, ਫਿਰ ਇਹ ਖੜਦੇ ਹੀ ਨਹੀਂ ਕਿਤੇ ਹੈ। ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ, ਹੱਦ ਹੈ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਰ੍ਹਾਂ ਦਾਣੇ ਛੱਡ ਦਿੰਦੇ ਆ ਖੇਤਾਂ 'ਚ ਪਈ ਇਹ ਜਨੌਰਾਂ ਦੇ ਹਿੱਸੇ ਦੀ ਹੈ। ਜਵਾਕਾਂ ਨੂੰ ਰੀੜੀ ਦੇਣ ਵਾਲੇ ਆ ਅਸੀਂ ਵੀ ਆ ਜਵਾਕ ਚਲੋ ਖਾ ਲਓ ਪੁੱਤ, ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ, ਇੰਨੀ ਕੁ ਛੱਡ ਦਿੰਦੇ ਆ, ਮੰਜੇ ਵਿੱਚ ਜਿੰਨੀ ਛੱਡ ਦਿੰਦੇ ਸੀ। ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ। ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ, ਤੇ ਕੰਮ ਵੀ ਤਾਈਓ ਹੋ ਰਹੇ ਨੇ। ਬਿਜਲੀ ਆਉਂਦੀ ਹੈ ਨਾ ਦਿਨੇ, ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਕਿਹਾ ਯਾਰ ਦਫ਼ਤਰ, ਦੁਨੀਆ ਦੇ ਦਫ਼ਤਰ ਨੌਂ ਤੋਂ ਪੰਜ ਲੱਗਦੇ ਆ, ਸਵੇਰੇ ਨੌਂ ਤੋਂ ਪੰਜ। ਕਿਸਾਨ ਦਾ ਦਫ਼ਤਰ ਹੈ ਰਾਤ ਦੇ ਡੇਢ ਵਜੇ। ਲੈ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ, ਘਰਾਂ ਵਾਲੀ ਬਿਜਲੀ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ, ਨੌਕਰੀਆਂ ਮਿਲ ਗਈਆਂ, ਦਵਾਈਆਂ ਫ੍ਰੀ ਮੁਹੱਲਾ ਕਲੀਨਿਕਾਂ 'ਚ, ਟੈਸਟ ਫ੍ਰੀ। ਸਰਕਾਰ ਦਾ ਪੈਸਾ, ਤੁਸੀਂ ਸਰਕਾਰ ਨੂੰ ਪੈਸੇ ਦਿੰਨੇ ਹੋ ਪਹਿਲਾਂ, ਫ੍ਰੀ ਨਾ ਕਹੋ ਇਹਨੂੰ। ਹਰ ਗੱਲ ਤੇ ਤੁਸੀਂ ਟੈਕਸ ਦਿੰਨੇ ਹੋ। ਤੜਕੇ ਉੱਠ ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਿਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ, ਆਪਾਂ ਉੱਠਦੇ ਹਾਂ ਚਾਹ ਧਰ ਲੈਂਦੇ ਆ, ਪੱਤੀ ਪਾਈ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ। ਖੰਡ ਪਾਈ ਟੈਕਸ ਹੈ, ਖੰਡ ਤੇ ਟੈਕਸ ਹੈ। ਦੁੱਧ ਪਾਇਆ ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ। ਆਟਾ ਗੁੰਨ ਲਿਆ ਟੈਕਸ ਹੈ। ਸਬਜ਼ੀ ਬਣਾ ਲਈ, ਦਾਲ, ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ, ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ। ਮੋਟਰਸਾਈਕਲ ਸਟਾਰਟ ਕਰ ਲਿਆ, ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ। ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ, ਟੈਕਸ ਹੈ। ਆ ਕੇ ਰੋਟੀ ਖਾਧੀ, ਫੇਰ ਟੈਕਸ ਹੈ। ਆਥਣੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ, ਉਦੋਂ ਕਹਿੰਦੇ ਹੋ ਹਾਂ ਹਾਂ ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ, ਉਹ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕ ਦੇ ਰੂਪ 'ਚ। ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਹੈ, ਤਾਂ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਵਧਾ ਦਿਓ। ਇਹ ਤੋਂ ਪਹਿਲਾਂ ਨਹੀਂ ਆ ਰਿਹਾ ਸੀਗਾ, ਇਹਨਾਂ ਦੇ ਘਰਾਂ 'ਚ ਹੀ ਜਾਂਦਾ ਸੀਗਾ। ਜੇ ਖਾਲ ਤੇ ਗੇੜਾ ਨਾ ਮਾਰੀਏ ਨਾ, ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ। ਫਿਰ ਖਾਲ ਤੇ ਗੇੜਾ ਰੱਖਣਾ ਪਊ ਆਪਾਂ ਨੂੰ ਵੀ ਖੱਡ ਨਾ ਪੈ ਜੇ ਕੋਈ। ਪਹਿਲਾਂ ਹੈ ਹੀ ਖੱਡਾਂ ਸੀ, ਨੱਕਾ ਤਾਂ ਉਹੀ ਸੁੱਕਾ ਹੀ ਪਿਆ ਰਹਿੰਦਾ ਸੀ ਰਾਹ 'ਚ ਹੀ, ਸਾਰਾ ਕੁਝ ਰਾਹ 'ਚ ਹੀ ਰਹਿ ਜਾਂਦਾ ਸੀ। ਨਾ ਵਪਾਰੀ ਦਾ ਪੈਸਾ, ਨਾ ਮਜ਼ਦੂਰ ਦਾ, ਨਾ ਨਰੇਗਾ ਵਾਲਿਆਂ ਦਾ, ਨਾ ਮੁਲਾਜ਼ਮਾਂ ਦਾ। ਉਹ ਉਹ ਟੈਂਕੀਆਂ ਤੇ ਚੜੇ ਫਿਰਦੇ ਸੀ। ਹੁਣ ਰੋਜ਼ ਪੱਕੇ ਵੀ ਕਰ ਰਹੇ ਆ। ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ, ਹਾਈ ਕੋਰਟਾਂ ਦੇ ਆਰਡਰ ਨੇ, ਕਈ ਥੋੜੇ ਜਿਹੇ ਕਾਹਲੇ ਪਏ ਹੋਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਥੋੜਾ ਜਿਹਾ ਸਬਰ ਰੱਖ ਲਓ। ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ, ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ, ਕੀ ਫਾਇਦਾ ਹੋਇਆ ਉਹਦਾ? ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਆ ਪਹਿਲਾਂ ਕਿ ਭਾਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਉਹ ਤਾਂ ਨਹੀਂ ਹੈਗਾ ਨਾ, ਕੋਈ ਕੋਰਟ ਕੋਰਟ ਤਾਂ ਨਹੀਂ ਜਾਊਗਾ ਨਾ, ਫੇਰ ਦਿੰਦੇ ਆ ਨੌਕਰੀ ਸੀ। ਸੋ ਇਸ ਕਰਕੇ ਅੱਜ ਤਾਂ ਖੈਰ ਇਲਾਕਾ ਹੀ ਆਪਣਾ ਹੈ, ਤਾਂ ਪਿੰਡ ਹੀ ਆਪਣੇ ਨੇ ਸਾਰੇ, ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ। ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ, ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ, ਉਹ ਕੰਮ ਤਾਂ ਮੈਂ ਛੱਡੀ ਫਿਰਦਾ। ਜੇ ਪੈਸੇ ਕਮਾਉਣੇ ਹੁੰਦੇ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ? ਮੈਂ ਵੀ ਲਾਫਟਰ ਚੈਲੰਜ ਚ ਲ- ਜਾਂ ਹਿੰਦੀ ਪੰਜਾਬੀ ਫਿਲਮਾਂ 'ਚ ਮੈਂ ਵੀ ਕਮਾ ਲੈਂਦਾ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ।